ਅ, ਜਲੰਧਰ ਦਿਹਾਤੀ ਅ, ਪੁਲਿਸ ਵੱਲੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਦੀਆਂ ਹਦਾਇਤਾਂ ਅਨੁਸਾਰ ਅ, ਜੋ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਸ ਨੂੰ ਉਦੋਂ ਸਫਲਤਾ ਮਿਲੀ ਆ ਜਦੋਂ ਇੰਸਪੈਕਟਰ ਸੰਜੀਵ ਕਪੂਰ ਥਾਣਾ ਫਿਲੌਰ ਵੱਲੋਂ ਇੱਕ ਸਪੈਸ਼ਲ ਡਰਾਈਵ ਦੇ ਤਹਿਤ ਜਿਹੜਾ ਸੀ ਜੋ ਪੀਓ ਦੇ ਚਲਾਈ ਗਈ ਸੀ, ਉਹਦੇ ਵਿੱਚ ਅ, ਦੋਸ਼ੀ ਜਿਹੜਾ ਹੈਗਾ ਅੰਮ੍ਰਿਤਪਾਲ ਅੰਬਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਇਹ ਦੱਸਣਯੋਗ ਹੈਗਾ ਕਿ ਇਹ ਹੀਨੀਅਸ ਕ੍ਰਾਈਮ ਦੇ ਮੁਕੱਦਮਿਆਂ, ਲੁੱਟਾਂ ਖੋਹਾਂ ਤੇ ਇਹਦੇ 'ਚ ਕਾਫੀ ਨਸ਼ਾ ਤਸਕਰੀ ਦੇ ਤਕਰੀਬਨ ਪੰਦਰਾਂ ਮੁਕੱਦਮੇ ਦਰਜ ਨੇ ਤੇ ਪੰਜਾਂ ਮੁਕੱਦਮਿਆਂ ਦੇ ਵਿੱਚ ਇਹ ਪੰਜਾਂ ਥਾਣੇ ਦਾ ਪੀਓ ਸੀ, ਜਿਹਦੇ ਵਿੱਚ ਆਦਮਪੁਰ, ਨੂਰਮਹਿਲ ਤੇ ਨਕੋਦਰ ਦਾ ਇਹ ਮੇਨ ਪੀਓ ਸੀ ਤੇ ਇਹ ਕਾ- ਇਹ ਤੇ ਤਿੰਨ ਸੌ ਸੱਤ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਸੀ ਤੇ ਲੁੱਟਾਂ ਖੋਹਾਂ ਦੇ ਮੁਕੱਦਮੇ ਸੀ, ਜਿਹਨੂੰ ਚ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਠੀਕ ਹੈ ਸਰ, ਕੋਈ ਰਿਮਾਂਡ ਵਗੈਰਾ ਮਿਲਿਆ ਸਰ ਇਹਦਾ?
ਇਹਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਜਾ ਰਿਹਾ, ਕਿਉਂਕਿ ਜਦੋਂ ਇਹਨੂੰ ਇਹਦੇ ਕੋਲ ਸੌ ਨਸ਼ੀਲੀ ਅਹ, ਦਵਾਈਆਂ ਜਿਹੜੀਆਂ ਸਨ ਉਹ ਫੜੀਆਂ ਗਈਆਂ ਨੇ, ਟੇਬਲੇਟਸ, ਉੱਤੇ ਉੱਤੇ ਉਹਦੇ ਤਹਿਤ ਮੁਕੱਦਮਾ ਦਰਜ ਆ ਤੇ ਇਹਦੀ ਵੱਖ-ਵੱਖ ਮੁਕੱਦਮਿਆਂ 'ਚ ਅਰੈਸਟ ਪਾਈ ਜਾਊਗੀ। ਉਸ ਤੋਂ ਬਾਅਦ ਰਿਮਾਂਡ ਦੌਰਾਨ ਇਹ ਕਿੱਥੇ ਕਿੱਥੇ ਰਿਹਾ ਵਾ ਇਸ ਦੌਰਾਨ ਤੇ ਕਿਹੜੀਆਂ ਕਿਹੜੀਆਂ ਮਾਰ- ਮਾ- ਮਾੜੀਆਂ ਵਾਰਦਾਤਾਂ ਕੀਤੀਆਂ, ਕਿਉਂਕਿ ਆਦੀ ਮੁਜਰਮ ਹੈਗਾ ਇਹ ਤੇ ਇਹਦੇ ਤੇ ਆਲਰੇਡੀ ਜਿਹੜੇ ਆ ਉਹਦਾ ਪ੍ਰੀਵੀਅਸ ਰਿਕਾਰਡ ਮੁਤਾਬਕ ਇੱਥੇ ਪੰਦਰਾਂ ਮੁਕੱਦਮੇ ਦਰਜ ਨੇ।
ਅਹ ਸਰ, ਜਿੱਦਾਂ ਤੁਸੀਂ ਕਿਹਾ ਵੀ ਇਹਦੇ ਕੋਲੋਂ ਜਾਂ ਮੈਡੀਕਲ ਲਾਈਨ ਦੀਆਂ ਜਿਹੜੀਆਂ ਉਹ ਗੋਲੀਆਂ ਪਈਆਂ ਜਾਂ ਕੈਪਸੂਲ ਪਏ ਹੈਗੇ, ਸਰ ਇਹ ਵੇਚਦਾ ਸੀ ਜਾਂ ਖਾਂਦਾ ਸੀ ਸਰ?
ਇਹ ਨਸ਼ਾ ਘੱਟ ਕਰਦਾ ਸੀ, ਇਹ ਮੋਸਟਲੀ ਵੇਚਦਾ ਹੀ ਸੀ। ਇਹਦੇ ਤੇ ਇਹ ਤੋਂ ਪਹਿਲਾਂ ਵੀ ਇੱਥੇ ਐਨਡੀਪੀਐਸ ਐਕਟ ਦੇ ਕਾਫੀ ਮੁਕੱਦਮੇ ਜਿਹੜੇ ਆ ਉਹ ਦਰਜ ਨੇ, ਕਮਰਸ਼ੀਅਲ ਰਿਕਵਰੀ ਟਾਈਪ ਤੇ ਉਹ ਵੀ ਦਰਜ ਨੇ ਤੇ ਤੇ ਲੜਾਈ ਝਗੜੇ ਦੇ ਮੁਕੱਦਮੇ ਵੀ ਦਰਜ ਹੈਗੇ ਆ, ਜਿਹਦੇ 'ਚ ਤਿੰਨ ਸੌ ਸੱਤ ਵਗੈਰਾ ਮੁਕੱਦਮੇ ਨੇ।
ਠੀਕ।